ਭਾਊ ਸਤਿ ਸ੍ਰੀ ਅਕਾਲ। ਭਾਊ, ਸੂਰਮਿਆਂ ਦੀ ਕਦਰ ਸੂਰਮੇ ਹੀ ਕਰਦੇ ਆ। ਗੁਰੂ ਕੇ ਬਾਗ ਦਾ ਜਦੋਂ ਮੋਰਚਾ ਲੱਗਿਆ ਸੀ ਨਾ, ਤੇ ਜਿਹੜੇ ਅਕਾਲੀ ਜਥੇ ਦਰਬਾਰ ਸਾਹਿਬ ਤੋਂ ਗੁਰੂ ਕੇ ਬਾਗ ਨੂੰ ਜਾਂਦੇ ਸੀ, ਉਹਨਾਂ ਦੀ ਮਾਰ ਕਟਾਈ ਕਰਨ ਲਈ ਮਿਸਟਰ ਬੀਟੀ ਲਾਇਆ ਸੀ, ਐਡੀਸ਼ਨਲ ਪੁਲਿਸ ਕਮਿਸ਼ਨਰ, ਜਿਹੜਾ ਬਹੁਤ ਜ਼ਾਲਮ ਬੰਦਾ ਸੀ, ਤੇ ਉਹਦੇ ਥੱਲੇ ਗਿਆਰ੍ਹਵੀਂ ਗੋਰਖਾ ਰੈਜੀਮੈਂਟ ਲਾਈ ਹੋਈ ਸੀ ਅੰਗਰੇਜ਼ਾਂ ਨੇ। ਜਦੋਂ ਅਕਾਲੀ ਸੂਰਮੇ ਪ੍ਰਣ ਕਰਕੇ ਜਾਂਦੇ ਸੀ ਕਿ ਸ਼ਾਂਤਮਈ ਰਹਿਣਾ, ਤੇ ਅਗਾੜੀ ਪੁਲਿਸ ਦੇ ਨਾਕਿਆਂ ਤੇ ਜਾਂਦੇ ਸੀ ਤੇ ਪੁਲਿਸ ਅੱਗੋਂ ਕੁੱਟਦੀ ਸੀ, ਨਾਲ ਫੌਜ ਲੱਗੀ ਹੋਈ ਸੀ। ਜਦੋਂ ਉਹਨਾਂ ਤੇ ਲੋਹੇ ਦੀਆਂ ਸੁੰਬਾਂ ਵਾਲੀਆਂ ਡਾਂਗਾਂ ਵਰ੍ਹਾਈਆਂ ਜਾਂਦੀਆਂ ਸੀ ਤੇ ਅਕਾਲੀ ਸੂਰਮੇ ਵਾਹਿਗੁਰੂ ਵਾਹਿਗੁਰੂ ਕਰਦੇ ਫੇਰ ਉੱਠ ਪੈਂਦੇ, ਜਦੋਂ ਫੇਰ ਤੁਰਨ ਲੱਗਦੇ ਫੇਰ ਕੁੱਟਿਆ ਜਾਂਦਾ, ਉਹਨਾਂ ਤੇ ਘੋੜੇ ਚੜ੍ਹਾਏ ਜਾਂਦੇ। ਜਦੋਂ ਇਹ ਸਾਰਾ ਵਰਤਾਰਾ ਗੋਰਖਾ ਰੈਜੀਮੈਂਟ ਦੇ ਸਿਪਾਹੀਆਂ ਨੇ ਵੇਖਿਆ ਨਾ, ਉਹਨਾਂ ਮਿਸਟਰ ਬੀਟੀ ਨੂੰ ਕਿਹਾ ਕਿ ਇਹ ਕੰਮ ਸਾਡੇ ਤੋਂ ਨਹੀਂ ਹੋਣਾ, ਜੇ ਅਕਾਲੀ ਸਾਡੇ ਨਾਲ ਲੜਨ, ਕਿਉਂਕਿ ਉਹਨਾਂ ਨੇ ਸਿੱਖਾਂ ਨੂੰ ਲੜਦਿਆਂ ਵੇਖਿਆ ਸੀ ਗੋਰਖਿਆਂ ਨੇ। ਉਹ ਕਹਿੰਦੇ, ਬੀਟੀ, ਜੇ ਸਾਡੇ ਨਾਲ ਲੜਨ ਤੇ ਅਸੀਂ ਇਹਨਾਂ ਨਾਲ ਲੜੀਏ, ਪਰ ਇਹ ਡਿੱਗਿਆਂ ਪਿਆਂ ਨੂੰ ਨਹੀਂ ਅਸੀਂ ਕੁੱਟਣਾ, ਨੌਕਰੀ ਤੇ ਰੱਖਣਾ ਰੱਖ, ਨਹੀਂ ਰੱਖਣਾ ਨਾ ਰੱਖੋ। ਇੱਕ ਸੌ ਪੰਜਾਹ ਗੋਰਖੇ ਸਿਪਾਹੀ ਉੱਨੀ ਸੌ ਇੱਕੀ 'ਚ ਨੌਕਰੀ ਤੋਂ ਫਾਰਗ ਕੀਤੇ ਅੰਗਰੇਜ਼ ਸਰਕਾਰ ਨੇ ਕਿ ਉਹਨਾਂ ਦਾ ਹੁਕਮ ਨਹੀਂ ਮੰਨਿਆ। ਉਹਨਾਂ ਬੰਦਿਆਂ ਨੂੰ ਤੇਜਾ ਸਿੰਘ ਸਮੁੰਦਰੀ ਨੇ ਮੁੜ ਕੇ ਨੌਕਰੀਆਂ ਲੱਭ ਕੇ ਦਿੱਤੀਆਂ ਸੀ। ਵੀਰੋ, ਇਤਿਹਾਸ ਦੀ ਇਹ ਘਟਨਾ ਕਿ ਗੁਰੂ ਕੇ ਬਾਗ ਦੇ ਮੋਰਚੇ ਵੇਲੇ ਸਿੱਖਾਂ ਤੇ ਡਿੱਗਿਆਂ ਪਿਆਂ ਤੇ ਸ਼ਾਂਤਮਈ ਰਹਿੰਦਿਆਂ ਤੇ ਗੋਰਖਾ ਫੌਜ ਨੇ ਡਾਂਗਾਂ ਮਾਰਨ ਤੋਂ ਅੰਗਰੇਜ਼ ਨੂੰ ਇਨਕਾਰ ਕਰ ਦਿੱਤਾ ਸੀ। ਵੇਖ ਲਓ, ਸੂਰਮਿਆਂ ਦੀ ਕਦਰ ਸੂਰਮੇ ਹੀ ਕਰਦੇ। ਉਹਨਾਂ ਆਖਿਆ ਜੇ ਲੜਨ ਤੇ ਲੜੀਏ ਯਾਰ, ਡਿੱਗਿਆਂ ਪਿਆਂ ਨੂੰ ਕਿੱਦਾਂ ਅਸੀਂ ਮਾਰੀ ਜਾਈਏ। ਆਹ ਜਿਹੜੀ ਵੀਡੀਓ ਥੱਲੇ ਚੱਲਣ ਡਈ ਆ, ਇਹ ਉਸ ਸਮੇਂ ਦੀ ਆ। ਪਿੰਡ ਘੁੱਕੇ ਵਾਲੀ ਤੇ ਸੈਂਸਰਾ ਦੇ ਵਿਚਕਾਏ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਆ, ਜਿੱਥੇ ਮਹੰਤ ਸੁੰਦਰ ਦਾਸ ਰਹਿੰਦਾ ਸੀ। ਤੇ ਉਹਦਾ ਆਚਰਣ ਜਿਹੜਾ ਉਹ ਸ਼ੱਕੀ ਸੀ, ਸ਼ੱਕੀ ਨਹੀਂ ਸੀ, ਉਹਦਾ ਆਚਰਣ ਬਹੁਤ ਭੈੜਾ ਸੀ। ਨਜਾਇਜ਼ ਜਨਾਨੀਆਂ ਰੱਖਣੀਆਂ, ਸ਼ਰਾਬ ਪੀਣੀ। ਫਿਰ ਜਦੋਂ ਸੁਧਾਰ ਲਹਿਰ ਬਣੀ ਆ, ਉਦੋਂ ਇੱਕ ਕਮੇਟੀ ਬਣੀ ਤੇ ਉਹਨੂੰ ਇਹ ਸਾਰੀਆਂ ਸ਼ਰਤਾਂ ਮਨਾਈਆਂ ਗਈਆਂ ਕਿ ਉਹ ਖੰਡੇ ਦੀ ਪੌਲ ਲਵੇ, ਵਿਆਹ ਕਰਵਾਵੇ। ਪਹਿਲਾਂ ਤੇ ਉਹ ਮੰਨ ਗਿਆ, ਪਰ ਫਿਰ ਅੰਗਰੇਜ਼ਾਂ ਨੇ ਜਦੋਂ ਉਹਨੂੰ ਚੁੱਕਤਾ ਤੇ ਉਹ ਫੇਰ ਮੁੱਕਰ ਗਿਆ। ਅੰਗਰੇਜ਼ ਅਸਲ 'ਚ ਇਹ ਸਮਝਦੇ ਸੀ ਕਿ ਜਿਹੜੀ ਇਹ ਅਕਾਲੀ ਲਹਿਰ ਗੁਰਦੁਆਰੇ ਆਜ਼ਾਦ ਕਰਾ ਰਹੀ ਆ, ਕਿਸੇ ਦਿਨ ਸਾਡੇ ਅਗਾੜੀ ਅੜੂਗੀ ਤੇ ਦੇਸ਼ ਦੀ ਆਜ਼ਾਦੀ ਵੀ ਮੰਗੂਗੀ। ਇਸੇ ਕਰਕੇ ਮਹੰਤਾਂ ਦੇ ਪੱਖ 'ਚ ਜਿਹੜੀ ਆ ਇਹ ਅੰਗਰੇਜ਼ ਸਰਕਾਰ ਖਲੋ ਗਈ। ਜਿਹੜਾ ਸਾਕਾ ਨਨਕਾਣਾ ਸਾਹਿਬ ਵਰਤਿਆ ਨਾ, ਉਸ ਟਾਈਮ ਤਿੰਨ ਸੌ ਪੰਦਰਾਂ ਰਾਈਫਲ ਤੇ ਉਹਦਾ ਅੱਧਾ ਤੋੜਾ ਗੋਲੀਆਂ ਦਾ ਕੋਈ ਹਾਰੀ ਸਾਰੀ ਬੰਦਾ ਲੈ ਸਕਦਾ ਸੀ? ਅੱਜ ਵੀ ਨਹੀਂ ਸਰਕਾਰਾਂ ਦਿੰਦੀਆਂ। ਤੇ ਨਰੈਣੂ ਮਹੰਤ ਨੂੰ ਜਦੋਂ ਗ੍ਰਿਫਤਾਰ ਕੀਤਾ, ਅੱਧਾ ਤੋੜਾ ਉਹਦੇ ਘਰੋਂ ਰੌਂਦਾਂ ਦਾ ਤੇ ਦੋ ਤਿੰਨ ਸੌ ਪੰਦਰਾਂ, ਤੇ ਜਿਹੜੀਆਂ ਬਾਹਰ ਗੁਰਦੁਆਰੇ ਦੇ ਆਤੇ ਚੋਂ ਫੜੀਆਂ ਉਹ ਵੱਖਰੀਆਂ। ਤੇ ਕਿੰਨੇ ਬੰਦੇ ਉਹਨੇ ਨਾਲ, ਕਹਿੰਦੇ ਉਸ ਟਾਈਮ ਉਹਦਾ ਸੱਤ ਲੱਖ ਰੁਪਈਆ ਖਰਚਾ ਆਇਆ ਸੀ ਇਹ ਸਾਕਾ ਵਰਤਾਉਣ ਤੇ, ਸਾਰੀ ਪੁਲਿਸ ਅਫਸਰ ਵਗੈਰਾ ਬੰਨ੍ਹਣ ਤੇ।
ਸੋ ਦੋਸਤੋ, ਗੱਲ ਗੁਰੂ ਕੇ ਬਾਗ ਮੋਰਚੇ ਦੀ ਕਰਦੇ ਹਾਂ। ਅਕਾਲੀ ਸਿੰਘਾਂ ਨੇ ਅਸਹਿ ਤਸੀਹੇ ਛੇਕ, ਅਸਹਿ ਤਸੀਹੇ ਸਹਿ ਕੇ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਜਿਹੜਾ ਇਹਨੂੰ ਆਜ਼ਾਦ ਕਰਵਾਇਆ। ਕਹਿੰਦੇ ਇੱਕ ਪਾਦਰੀ ਸੀ ਐਫ ਰਡਿਓਰ, ਇਹੋ ਜਿਹਾ ਨਾਂ ਉਹਦਾ, ਉਹ ਵੇਖਣ ਆਇਆ ਇਸ ਮੋਰਚੇ ਨੂੰ। ਜਦੋਂ ਉਹਨੇ ਵੇਖਿਆ ਡਾਂਗਾਂ ਵੱਜਦੀਆਂ ਤੇ ਅਕਾਲੀ ਸਿੰਘਾਂ ਦੇ, ਜਦੋਂ ਉਹਨਾਂ ਨੇ ਕੁੱਟ ਪੈਂਦੀ ਅਕਾਲੀ ਸਿੰਘਾਂ ਨੂੰ ਵੇਖੀ ਉਸ ਪਾਦਰੀ ਨੇ, ਤੇ ਉਹਨੇ ਗਵਰਨਰ ਆਫ ਪੰਜਾਬ ਨੂੰ ਕਿਹਾ, ਓਏ ਆਪਣਾ ਤੇ ਇੱਕ ਮਸੀਹ ਯਿਸੂ ਮਸੀਹ ਸੂਲੀ ਚੜ੍ਹਿਆ, ਮੈਂ ਤੇ ਸੈਂਕੜੇ ਚੜ੍ਹਦੇ ਅੰਮ੍ਰਿਤਸਰ ਵੇਖ ਕੇ ਆਇਆ। ਫਿਰ ਗਵਰਨਰ ਆਫ ਪੰਜਾਬ ਜਿਹੜਾ ਉਹਨੇ ਇਹ ਮਾਰ ਕੁਟਾਈ ਬੰਦ ਕਰਵਾਈ ਤੇ ਗ੍ਰਿਫਤਾਰੀਆਂ ਦਾ ਦੌਰ ਸ਼ੁਰੂ ਹੋਇਆ, ਜਿਹਦੇ ਵਿੱਚ ਉਹਨਾਂ ਸੂਰਮਿਆਂ ਦੀਆਂ ਜਾਇਦਾਦਾਂ ਕੁਰਕ ਹੋਈਆਂ, ਕਈਆਂ ਦੇ ਅੰਗ ਪੈਰ ਮਾਰੇ ਗਏ, ਲੰਮੀਆਂ ਕੈਦਾਂ ਹੋਈਆਂ। ਸਾਕਾ ਹਸਨ ਅਬਦਾਲ ਵੀ ਇਸੇ ਹੀ ਘਟਨਾ ਨਾਲ ਸੰਬੰਧਿਤ ਸੀ। ਅਗਲੀ ਵੀਡੀਓ ਫਿਰ ਪਾਵਾਂਗੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।